ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਇੱਕ ਹੋਰ ਵੀਡੀਓ ਦੇ ਵਿੱਚ। ਮੈਂ ਜੁੜਿਆ ਜੀ ਗੁਰਿੰਦਰ। ਸੋ ਅੱਜ ਵੀ ਇੱਕ ਕਹਾਣੀ ਤੁਹਾਡੇ ਨਾਲ ਸਾਂਝੀ ਕਰਨੀ ਆ ਜਿਹੜੀ ਬਹੁਤ ਕੁਝ ਫੇਰ ਤੁਹਾਨੂੰ ਸਿਖਾਊਗੀ ਜ਼ਿੰਦਗੀ ਦੇ ਨਾਲ ਜੁੜੇ ਹੋਏ ਤਜਰਬੇ। ਤੇ ਜਿੱਦਾਂ ਮੈਂ ਕਿਹਾ ਸੀ ਪਿਛਲੀ ਵੀਡੀਓ ਦੇ ਵਿੱਚ ਕਿ ਮੈਨੂੰ ਨਾਮ ਜ਼ਰੂਰ ਭੇਜੋ ਤੁਹਾਡੇ, ਮੈਂ ਹਰ ਵੀਡੀਓ ਦੇ ਐਂਡ ਦੇ ਉੱਤੇ ਨਾਮ ਲੈਣ ਦੀ ਕੋਸ਼ਿਸ਼ ਕਰੂੰਗਾ, ਜੋ ਵੀ ਲੋਕ ਮੇਰੇ ਨਾਲ ਜੁੜੇ ਨੇ, ਮੇਰੇ ਫਾਲੋਅਰ ਨੇ, ਮੇਰੇ ਸਬਸਕ੍ਰਾਈਬਰ ਨੇ। ਸੋ ਅੱਜ ਦੀ ਵੀਡੀਓ ਦੇ ਐਂਡ ਦੇ ਵਿੱਚ ਤਾਂ ਜਿਹੜੇ ਲੋਕਾਂ ਨੇ ਕਮੈਂਟ ਕੀਤੇ ਪਿਛਲੀ ਵੀਡੀਓ ਤੇ ਉਹਨਾਂ ਦੇ ਨਾਮ ਮੈਂ ਲਵਾਂਗਾ, ਪਰ ਇੱਕ ਬੇਨਤੀ ਕਰੂੰਗਾ, ਮੈਨੂੰ ਮੈਸੇਜ ਕਰੋ ਫੇਸਬੁੱਕ ਦੇ ਉੱਤੇ ਆਪਣਾ ਕਿਹੜਾ ਸ਼ਹਿਰ ਆ, ਕਿਹੜਾ ਤੁਹਾਡਾ ਪਿੰਡ ਆ, ਕਿਹੜੇ ਏਰੀਏ ਤੋਂ ਤੁਸੀਂ, ਤੇ ਜੇ ਕੋਈ ਖਾਸ ਓਕੇਜ਼ਨ ਆ, ਤੁਹਾਡੇ ਬੱਚਿਆਂ ਦਾ ਜਨਮ ਦਿਨ ਆਉਣ ਵਾਲਾ ਵਾ ਜਾਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਪੈਸ਼ਲ ਕੋਈ ਓਕੇਜ਼ਨ ਆਉਣ ਵਾਲਾ, ਤਾਂ ਮੈਨੂੰ ਲਿਖ ਕੇ ਭੇਜੋ, ਮੈਂ ਜ਼ਰੂਰ ਵੀਡੀਓ ਦੇ ਐਂਡ ਦੇ ਉੱਤੇ ਮੈਂਸ਼ਨ ਕਰੂੰਗਾ। ਸੋ ਆਉਂਦੇ ਆ ਜੀ ਅੱਜ ਦੀ ਕਹਾਣੀ ਦੇ ਉੱਤੇ। ਕਾਲਪਨਿਕ ਨਾਮ ਹੈ ਜੀ ਅਮਰੀਕ ਸਿੰਘ। ਬੜਾ ਸਾਦਾ ਜਿਹਾ ਬੰਦਾ ਅਮਰੀਕ ਸਿੰਘ, ਤੇ ਨੌਕਰੀ ਵੀ ਸਾਦੀ ਜਿਹੀ ਕਰਦਾ। ਬੜੇ ਸਾਲ ਹੋ ਗਏ ਇੱਕੋ ਨੌਕਰੀ ਕਰਦੇ ਨੂੰ, ਉਹੀ ਉਹਦੀ ਸੀਮਤ ਜਿਹੀ ਤਨਖਾਹ ਵਾ, ਤਨਖਾਹ ਉਹਦੀ ਵੱਧ ਵੀ ਨਹੀਂ ਰਹੀ। ਹਰ ਰੋਜ਼ ਦੇ ਵਾਂਗੂ ਘਰੇ ਆਉਂਦਾ, ਘਰ ਜਦੋਂ ਹੀ ਐਂਟਰ ਹੁੰਦਾ ਤੇ ਨਾਲ ਹੀ ਉਹਦੀ ਜਿਹੜੀ ਪਤਨੀ ਆ, ਉਹਦੀ ਘਰ ਵਾਲੀ, ਉਹਨੂੰ ਤਾਨੇ ਦੇਣੇ ਸ਼ੁਰੂ ਕਰ ਦਿੰਦੀ ਆ, ਉਹਨੂੰ ਪਾਣੀ ਵੀ ਨਹੀਂ ਪੁੱਛਦੀ ਤੇ ਨਾਲ ਹੀ ਰੋਜ਼ ਵਾਂਗੂ ਸ਼ੁਰੂ ਹੋ ਜਾਂਦੀ ਆ ਕਿ ਆ ਗਏ ਤੁਸੀਂ, ਤੁਹਾਨੂੰ ਘਰ ਦਾ ਫਿਕਰ ਹੈ ਨਹੀਂ ਗਾ ਜੀ, ਆਪਣੀ ਬੇਟੀ ਦੀ ਫੀਸ ਭਰਨ ਵਾਲੀ ਪਈ ਆ, ਤੁਸੀਂ ਉਹ ਪੈਸੇ ਨਹੀਂ ਮੈਨੂੰ ਦੇ ਰਹੇ, ਅੱਜ ਤੁਹਾਡਾ ਮੁੰਡਾ ਵਾ ਜਿਹੜਾ ਉਹ ਫੁੱਟਬਾਲ ਦੀ ਟੀਮ 'ਚ ਸਿਲੈਕਟ ਹੋਣਾ ਸੀ, ਉਹ ਨਹੀਂ ਹੋਇਆ ਕਿਉਂਕਿ ਉਹਦੇ ਕੋਲ ਵਧੀਆ ਬੂਟ ਨਹੀਂ ਹੈਗੇ ਸੀ, ਤੁਸੀਂ ਘਰ ਵੱਲ ਧਿਆਨ ਨਹੀਂ ਦਿੰਦੇ, ਆਉਂਦੇ ਹੋ ਚਲੇ ਜਾਂਦੇ ਹੋ, ਬਸ ਇਹੀ ਤੁਹਾਡਾ ਕੰਮ ਆ, ਕੀ ਕਰ ਰਹੇ ਹੋ ਤੁਸੀਂ ਆਪਣੇ ਬੱਚਿਆਂ ਲਈ? ਤੇ ਇਹ ਤਾਨੇ ਅਮਰੀਕ ਸਿੰਘ ਨੇ ਪਹਿਲੀ ਵਾਰ ਨਹੀਂ ਸੀ ਸੁਣੇ, ਬੜੀ ਵਾਰ ਸੁਣ ਚੁੱਕਿਆ ਸੀ, ਉਹਨੂੰ ਕਹਿ ਲਓ ਵੀ ਆਦਤ ਹੀ ਪੈ ਚੁੱਕੀ ਸੀ। ਹੁਣ ਉਹ ਕੀ ਕਰੇ ਵਿਚਾਰਾ, ਪੂਰੀ ਤਰ੍ਹਾਂ ਦੇ ਨਾਲ ਉਹ ਫਸਿਆ ਹੋਇਆ ਸੀ। ਜਿਹੜੀ ਨੌਕਰੀ ਕਰਦਾ ਸੀ, ਕਈ ਵਾਰ ਉਹਨਾਂ ਨੂੰ ਕਹਿ ਚੁੱਕਿਆ ਸੀ ਕਿ ਮੇਰੀ ਤਨਖਾਹ ਵਧਾ ਦਿਓ ਜਾਂ ਫਿਰ ਮੈਂ ਕਿਤੇ ਹੋਰ ਨੌਕਰੀ ਕਰਨ ਲੱਗ ਜਾਣਾ, ਤਾਂ ਉਹਨੂੰ ਇੱਕੋ ਜਵਾਬ ਮਿਲਦਾ ਸੀ ਵੀ ਅੱਜ ਕੱਲ੍ਹ ਨਾ ਤਾਂ ਨੌਕਰੀਆਂ ਬਹੁਤੀਆਂ ਰਹੀਆਂ ਨੇ ਕਰੋਨਾ ਦੇ ਟਾਈਮ ਤੋਂ ਬਾਅਦ, ਤੇ ਨਾ ਕੋਈ ਤਨਖਾਹ ਵਧਾ ਸਕਦਾ ਸੀ, ਜਿਹੜੀ ਤਨਖਾਹ ਦੇ ਰਹੇ ਆ ਉਹ ਵੀ ਬੜੇ ਬੜੇ ਔਖੇ ਹੋ ਕੇ ਦੇ ਰਹੇ ਆ, ਤੇ ਜੇ ਤੂੰ ਇਹ ਨੌਕਰੀ ਛੱਡੇਗਾ ਪਤਾ ਨਹੀਂ ਤੈਨੂੰ ਅਗਲੀ ਨੌਕਰੀ ਕਦੋਂ ਮਿਲੂਗੀ, ਮਿਲੂਗੀ ਜਾਂ ਨਹੀਂ ਇਹ ਵੀ ਨਹੀਂ ਕਹਿ ਸਕਦੇ। ਇਹ ਚੀਜ਼ਾਂ ਤੋਂ ਡਰ ਕੇ ਨਾ ਉਹ ਨੌਕਰੀ ਛੱਡ ਪਾ ਰਿਹਾ, ਨਾ ਕੁਝ ਹੋਰ ਕਰ ਪਾ ਰਿਹਾ। ਅਮਰੀਕ ਸਿੰਘ ਪੂਰੀ ਤਰ੍ਹਾਂ ਫਸਿਆ ਹੋਇਆ। ਚਲੋ ਜੀ, ਤਾਨੇ ਮਿਹਣੇ ਸੁਣ ਕੇ ਉਹ ਆਪਣੇ ਕਮਰੇ 'ਚ ਚਲਾ ਜਾਂਦਾ, ਫਰੈਸ਼ ਹੁੰਦਾ, ਨਹਾਉਂਦਾ ਧੋਂਦਾ ਵਾ, ਇੰਨੀ ਦੇਰ ਨੂੰ ਰਾਤ ਹੋ ਜਾਂਦੀ ਆ। ਨਹਾ ਧੋ ਕੇ ਜਦੋਂ ਬੈੱਡ ਦੇ ਉੱਤੇ ਆ ਕੇ ਬਹਿੰਦਾ ਤਾਂ ਘਰ ਵਾਲੀ ਫੇਰ ਸ਼ੁਰੂ ਹੋ ਜਾਂਦੀ ਆ ਕਿ ਆ ਮੈਨੂੰ ਫਲਾਣੀ ਬਿਮਾਰੀ ਆ, ਮੇਰੀ ਦਵਾਈ ਤੁਸੀਂ ਲਿਆ ਕੇ ਨਹੀਂ ਦਿੰਦੇ, ਉਦੋਂ ਫਿਰ ਪਛਤਾਓਗੇ ਜਦੋਂ ਬਿਮਾਰੀ ਵੱਧ ਗਈ, ਮੈਂ ਕੀ ਕਰਾਂ।
ਹੁਣ ਦੇਖੋ, ਘਰ ਵਾਲੀ ਵੀ ਆਪਣੀ ਜਗ੍ਹਾ ਸਹੀ ਆ ਜੀ। ਉਹਨੇ ਤਾਂ ਜਿਹੜੀਆਂ ਆਪਣੀਆਂ ਤਕਲੀਫਾਂ, ਬੱਚਿਆਂ ਦੀਆਂ ਤਕਲੀਫਾਂ ਆਪਣੇ ਘਰ ਵਾਲੇ ਨੂੰ ਦੱਸਣੀਆਂ ਨਾ, ਕਿਉਂਕਿ ਉਹਨੂੰ ਉਮੀਦ ਆ ਵੀ ਉਹ ਫਰਜ਼ ਨਿਭਾਊਗਾ। ਸੋ ਗਲਤ ਦੋਨੋਂ ਨਹੀਂ ਹੈਗੇ, ਨਾ ਅਮਰੀਕ ਸਿੰਘ ਤੇ ਨਾ ਉਹਦੀ ਘਰ ਵਾਲੀ। ਚਲੋ ਜੀ, ਇਹ ਤਾਨੇ ਮਿਹਣੇ ਜਦੋਂ ਫੇਰ ਅਮਰੀਕ ਸਿੰਘ ਦੇ ਕੰਨੀਂ ਪੈਂਦੇ ਨੇ, ਉਹ ਪਾਸਾ ਜਿਹਾ ਵੱਟ ਕੇ ਸੋ ਜਾਂਦਾ, ਕੋਈ ਜਵਾਬ ਨਹੀਂ ਦਿੰਦਾ। ਸਵੇਰੇ ਫੇਰ ਉੱਠਦਾ, ਤਿਆਰ ਹੋ ਜਾਂਦਾ ਜੀ ਤੇ ਫਿਰ ਕੰਮ ਤੇ ਚਲਾ ਜਾਂਦਾ। ਹੁਣ ਉਸ ਦਿਨ ਕੀ ਹੁੰਦਾ ਹੈ ਕਿ ਜਦੋਂ ਸ਼ਾਮ ਹੋਣ ਵਾਲੀ ਹੁੰਦੀ ਆ ਤਾਂ ਡੋਰ ਬੈਲ ਵੱਜਦੀ ਆ ਉਹਨਾਂ ਦੇ ਘਰ ਦੀ, ਅਮਰੀਕ ਸਿੰਘ ਹੋਰਾਂ ਦੀ। ਤਾਂ ਅਮਰੀਕ ਸਿੰਘ ਦੀ ਘਰਵਾਲੀ ਨੂੰ ਲੱਗਦਾ ਕਿ ਸ਼ਾਇਦ ਇਹ ਅੱਜ ਜਲਦੀ ਆ ਗਏ, ਪਰ ਨਹੀਂ, ਜਦੋਂ ਉਹ ਦਰਵਾਜ਼ਾ ਖੋਲ੍ਹਦੀ ਆ ਤਾਂ ਦੇਖਦੀ ਆ ਪਿੰਡ ਤੋਂ ਉਹਦਾ ਸਹੁਰਾ ਉਹਨਾਂ ਦੇ ਘਰੇ ਆਇਆ ਸੀ। ਉਤਲੇ ਜੇ ਮਨੋਂ ਉਹਨੂੰ ਸਤਿ ਸ੍ਰੀ ਅਕਾਲ ਬੁਲਾ ਕੇ ਪੈਰੀਂ ਹੱਥ ਲਾਉਂਦੀ ਆ ਤੇ ਬੈਠਣ ਨੂੰ ਕਹਿ ਦਿੰਦੀ ਆ। ਅੰਦਰੋਂ ਉਹ ਉਦਾਸ ਹੋ ਗਈ, ਹੋਰ ਜ਼ਿਆਦਾ, ਹੋਰ ਜ਼ਿਆਦਾ ਡਰ ਗਈ ਕਿ ਸਾਡਾ ਤਾਂ ਹੱਥ ਪਹਿਲਾਂ ਹੀ ਤੰਗ ਆ, ਉੱਤੋਂ ਇਹ ਕਿੱਥੋਂ ਆ ਗਏ ਉਰੇ, ਇਹਨਾਂ ਨੇ ਤਾਂ ਸਾਡਾ ਖਰਚਾ ਹੋਰ ਕਰਾ ਦੇਣਾ। ਜੇ ਹਫਤਾ ਵੀ ਇੱਥੇ ਰਹਿ ਗਏ ਤਾਂ ਸਾਡਾ ਬਿਲਕੁਲ ਹੀ ਇਹਨਾਂ ਨੇ ਜਿਹੜਾ ਪੈਸਾ ਬਚਿਆ ਵਾ ਉਹ ਵੀ ਖਰਚਿਆ ਜਾਣਾ ਵਾ, ਤੇ ਇਹ ਵੀ ਨਹੀਂ ਪਤਾ ਕਿ ਇਹ ਪੈਸੇ ਮੰਗਣ ਹੀ ਆਏ ਹੋਣ ਵੀ ਸਾਡੇ ਤੋਂ ਪੈਸੇ ਜਿਹੜੇ ਹੈਗੇ ਆ ਉਹ ਵੀ ਲੈ ਕੇ ਚਲੇ ਜਾਣ। ਚਲੋ ਜੀ, ਹੁਣ ਸਹੁਰਾ ਸਾਹਿਬ ਅੰਦਰ ਆ ਕੇ ਬੈਠਦੇ ਨੇ, ਬੱਚੇ ਆ ਕੇ ਮਿਲਦੇ ਨੇ। ਹੁਣ ਉਹਨਾਂ ਦੇ ਲਈ ਤਾਂ ਦਾਦਾ ਸੀ, ਭਾਵੇਂ ਨੂੰਹ ਦੇ ਲਈ ਇੱਕ ਉਹ ਸਮੱਸਿਆ ਬਣ ਕੇ ਆਇਆ ਹੋਵੇ, ਪਰ ਬੱਚਿਆਂ ਦੇ ਲਈ ਤਾਂ ਉਹ ਦਾਦਾ ਹੀ ਸੀ ਨਾ, ਤੇ ਉਹਨੇ ਪੂਰਾ ਉਹਨਾਂ ਨੂੰ ਲਾਡ ਕੀਤਾ, ਬੱਚੇ ਵੀ ਬੜੇ ਖੁਸ਼ ਹੋ ਗਏ। ਇੰਨੀ ਦੇਰ ਨੂੰ ਅਮਰੀਕ ਸਿੰਘ ਘਰ ਆ ਜਾਂਦਾ, ਉਹ ਦੇਖਦਾ ਵੀ ਉਹਦਾ ਪਿਓ ਆ ਜਿਹੜਾ ਪਿੰਡੋਂ ਆਇਆ ਵਾ, ਤਾਂ ਉਹ ਵੀ ਠੀਕ ਆ, ਜਿੱਦਾਂ ਨੂੰਹ ਨੇ ਬੁਲਾਇਆ ਉੱਦਾਂ ਹੀ ਬੜੇ ਉਦਾਸ ਉਦਾਸ ਜਿਹੇ ਮਨ ਦੇ ਨਾਲ ਉਹਨੂੰ ਬੁਲਾਉਂਦਾ ਵਾ, ਬੈਠ ਜਾਂਦਾ ਨਾਲ, ਹਾਲ ਚਾਲ ਪੁੱਛਦਾ, ਪਿੰਡ ਆਪਣੀ ਮਾਂ ਦਾ ਹਾਲ ਪੁੱਛਦਾ, ਸਾਰੇ ਉੱਥੇ ਕਿਵੇਂ ਨੇ, ਇਹ ਫਾਰਮੈਲਿਟੀ ਜਿਹੀ ਉਹ ਕਰ ਦਿੰਦਾ। ਹੁਣ ਕੀ ਕਰਦੀ ਆ ਅਮਰੀਕ ਸਿੰਘ ਦੀ ਘਰਵਾਲੀ, ਉਹਨੂੰ ਸਾਈਡ ਤੇ ਬੁਲਾਉਂਦੀ ਆ, ਰਸੋਈ 'ਚ ਬੁਲਾਉਂਦੀ ਆ ਬਹਾਨੇ ਦੇ ਨਾਲ। ਉਹਨੂੰ ਇੱਕੋ ਗੱਲ ਕਹਿੰਦੀ ਆ ਕਿ ਇਹ ਭਾਵੇਂ ਜਿੰਨੇ ਮਰਜ਼ੀ ਪੈਸੇ ਮੰਗਣ, ਥੋੜ੍ਹੇ ਭਾਵੇਂ ਵੱਧ, ਤੁਸੀਂ ਇਹਨਾਂ ਨੂੰ ਕੋਈ ਵੀ ਪੈਸਾ ਨਹੀਂ ਦੇਣਾ, ਇਹਨਾਂ ਨੂੰ ਆਪਣੇ ਘਰ ਦੀ ਹਾਲਤ ਦੱਸ ਦਿਓ। ਮਤਲਬ ਨੂੰਹ ਨੂੰ ਕੋਈ ਹੋਰ ਚਿੰਤਾ ਨਹੀਂ ਸੀ, ਸਿਰਫ ਇਹ ਚਿੰਤਾ ਸੀ ਕਿ ਉਹ ਪਿਓ ਆ ਜਿਹੜਾ ਅਮਰੀਕ ਸਿੰਘ ਦਾ ਤੇ ਉਹਦਾ ਸਹੁਰਾ ਵਾ ਜਿਹੜਾ ਪੈਸੇ ਨਾ ਮੰਗ ਲਵੇ। ਅਮਰੀਕ ਸਿੰਘ ਉਹਨੂੰ ਥੋੜ੍ਹਾ ਜਿਹਾ ਧਰਵਾਸਾ ਦੇ ਦਿੰਦਾ ਵੀ ਕੋਈ ਨਾ, ਤੂੰ ਚਿੰਤਾ ਨਾ ਕਰ, ਮੈਂ ਸਾਂਭ ਲੂੰਗਾ। ਉੱਧਰੋਂ ਅਮਰੀਕ ਸਿੰਘ ਦਾ ਪਿਓ ਆਵਾਜ਼ ਮਾਰਦਾ ਵੀ ਭਾਈ ਮੈਂ ਅੱਜ ਰੁਕਣਾ ਨਹੀਂ ਹੈਗਾ, ਮੈਂ ਥੋੜ੍ਹੀ ਦੇਰ ਲਈ ਆਇਆ, ਮੈਂ ਚਲਾ ਜਾਣਾ ਵਾਂ, ਵੀ ਮੈਂ ਰਾਤ ਨੂੰ ਅੱਜ ਟ੍ਰੇਨ ਫੜ ਕੇ ਸਵੇਰੇ ਪਿੰਡ ਪਹੁੰਚਣਾ ਵਾਂ, ਵੀ ਜ਼ਿਆਦਾ ਕੋਈ ਕਸ਼ਟ ਨਾ ਕਰਿਓ। ਇਹ ਸੁਣ ਕੇ ਹੁਣ ਨੂੰਹ ਨੂੰ ਥੋੜ੍ਹਾ ਜਿਹਾ ਹੌਸਲਾ ਹੁੰਦਾ ਵੀ ਚਲੋ ਸ਼ੁਕਰ ਆ ਵੀ ਇਹਨਾਂ ਨੇ ਰਹਿਣਾ ਨਹੀਂ ਹੈਗਾ।
ਤੇ ਉਸ ਤੋਂ ਬਾਅਦ ਫੇਰ ਵੀ ਇੱਕ ਡਰ ਸੀਗਾ ਉਹਨੂੰ ਕਿ ਚਲੋ ਭਾਵੇਂ ਥੋੜ੍ਹੇ ਸਮੇਂ ਦੇ ਲਈ ਆਏ ਆ, ਪੈਸੇ ਨਾ ਮੰਗਣ ਆਏ ਹੋਣ, ਪੈਸੇ ਨਾ ਲੈ ਕੇ ਚਲੇ ਜਾਣ। ਚਲੋ ਜੀ, ਅਮਰੀਕ ਸਿੰਘ ਰੋਟੀ ਪਾਣੀ, ਅਮਰੀਕ ਸਿੰਘ ਦੇ ਜਿਹੜੇ ਪਿਓ ਨੇ ਉਹ ਰੋਟੀ ਪਾਣੀ ਛਕਦੇ ਨੇ। ਉਸ ਤੋਂ ਬਾਅਦ ਆਪਣੇ ਪੁੱਤ ਨੂੰ ਕਹਿੰਦੇ ਨੇ ਕਿ ਮੈਂ ਤੇਰੇ ਨਾਲ ਗੱਲ ਕਰਨੀ ਆ, ਜਰਾ ਮੇਰੇ ਨਾਲ ਇਕੱਲਿਆਂ ਆ ਕੇ ਮਿਲ। ਉਹ ਆਪਣੇ ਕਮਰੇ 'ਚ ਲੈ ਜਾਂਦਾ ਅਮਰੀਕ ਸਿੰਘ ਆਪਣੇ ਪਿਓ ਨੂੰ। ਤਾਂ ਉਹਦਾ ਪਿਓ ਕਹਿੰਦਾ ਵੀ ਮੈਨੂੰ ਤੇਰੀ ਮਾਂ ਨੇ ਸਪੈਸ਼ਲ ਭੇਜਿਆ ਤੇਰੇ ਕੋਲ, ਤੇ ਇਹ ਕਹਿ ਕੇ ਭੇਜਿਆ ਵਾ ਵੀ ਬਹੁਤਾ ਸਮਾਂ ਉਹਦੇ ਕੋਲ ਨਾ ਲਾਇਓ, ਬਹੁਤੇ ਦਿਨ ਨਾ ਰਹਿਓ, ਬਸ ਆਇਓ, ਹਾਲ ਚਾਲ ਪੁੱਛ ਕੇ ਮੁੜ ਆਇਓ। ਉਹਨੂੰ ਤੇਰੀ ਹਾਲਤ ਦਾ ਪਤਾ ਵਾ, ਉਦਾਸ ਆ ਤੂੰ, ਕਿਉਂਕਿ ਤੂੰ ਕਾਫੀ ਦਿਨਾਂ ਤੋਂ ਫੋਨ ਨਹੀਂ ਕੀਤਾ, ਤੇ ਉਹ ਤੇਰੀ ਮਾਂ ਵਾ, ਤੇਰੀ ਹਰ ਗੱਲ ਨੂੰ ਸਮਝਦੀ ਆ। ਕੀ ਹੋਇਆ, ਗੱਲ ਦੱਸ। ਉਹ ਕਹਿੰਦਾ ਕੁਝ ਨਹੀਂ ਜੀ। ਪਰ ਉਹ ਮਾਂ ਪਿਓ ਸੀ, ਉਹਨਾਂ ਨੂੰ ਪਤਾ ਸੀ ਕਿ ਉਹ ਹੱਥ ਤੰਗ ਹੋਣ ਕਰਕੇ ਅਮਰੀਕ ਸਿੰਘ ਆ ਜਿਹੜਾ ਉਦਾਸ ਆ। ਪਿਓ ਕੀ ਕਰਦਾ, ਆਪਣੀ ਜੇਬ ਦੇ ਵਿੱਚੋਂ 1 ਲੱਖ ਰੁਪਈਆ ਕੱਢਦਾ ਤੇ ਅਮਰੀਕ ਸਿੰਘ ਦੇ ਹੱਥਾਂ ਤੇ ਧਰ ਦਿੰਦਾ। ਅਮਰੀਕ ਸਿੰਘ ਬੜਾ ਹੈਰਾਨ ਰਹਿ ਜਾਂਦਾ ਤੇ ਉਧਰੋਂ ਨੂੰਹ ਵੀ ਇਹ ਸਾਰਾ ਕੁਝ ਦੇਖ ਲੈਂਦੀ ਆ, ਕਮਰੇ 'ਚ ਆਉਣ ਲੱਗ ਰਹੀ ਹੁੰਦੀ ਆ ਜਦੋਂ ਉਹ, ਤੇ ਉਹ ਦੇਖ ਕੇ ਉਹ ਵੀ ਬਹੁਤ ਸ਼ਰਮਿੰਦਾ ਹੁੰਦੀ ਆ ਕਿ ਅਸੀਂ ਕੀ ਸੋਚਿਆ ਸੀ, ਤੇ ਅਸੀਂ ਤਾਂ ਇਹ ਸੋਚਿਆ ਸੀ ਕਿ ਪੈਸੇ ਮੰਗਣ ਆਏ ਨੇ ਤਾਂ ਪੈਸੇ ਦੇਣ ਆਏ ਨੇ, ਇਹ ਤਾਂ ਸਗੋਂ ਸਾਡੀ ਮਦਦ ਕਰਨ ਦੇ ਲਈ ਆਏ ਨੇ, ਵੀ ਅਸੀਂ ਕਿੰਨਾ ਇਹਨਾਂ ਨੂੰ ਗਲਤ ਸਮਝਿਆ। ਤਾਂ ਪਿਓ ਅਮਰੀਕ ਸਿੰਘ ਦਾ ਕਹਿੰਦਾ ਵੀ ਕਾਕਾ, ਤੂੰ ਜਿਹੜੀ ਮਰਜ਼ੀ ਹਾਲਤ ਦੇ ਵਿੱਚ ਹੋਵੇਂ, ਸਾਨੂੰ ਉੱਥੇ ਬੈਠਿਆਂ ਨੂੰ ਪਤਾ ਵਾ ਕਿ ਤੂੰ ਉਦਾਸ ਆ, ਤੇ ਇਸ ਕਰਕੇ ਝਿਜਕਿਆ ਨਾ ਕਰ, ਇਹ ਤੇਰੀ ਉਹ ਕਮਾਈ ਆ, ਆਪਣੀ ਜਿਹੜੀ ਪਿੰਡ ਦੀ ਜ਼ਮੀਨ ਆ, ਇਸ ਵਾਰੀ ਬਹੁਤ ਸੋਹਣੀ ਫਸਲ ਹੋਈ ਆ, ਉਹਦੇ ਵਿੱਚੋਂ ਇਹ ਤੈਨੂੰ ਕੁਝ ਪੈਸੇ ਮੈਂ ਹੁਣ ਦੇ ਕੇ ਚੱਲਿਆ, ਜੇ ਲੋੜ ਹੋਈ ਤਾਂ ਹੋਰ ਲੈ ਲਈਂ, ਹੋਰ ਮੰਗ ਲਈਂ, ਤੇਰਾ ਹੱਕ ਆ ਇਹਦੇ ਤੇ। ਇਹ ਸੁਣ ਕੇ ਅਮਰੀਕ ਸਿੰਘ ਦੀਆਂ ਅੱਖਾਂ ਭਰ ਆਉਂਦੀਆਂ ਤੇ ਉਹ ਆਪਣੀ ਧਰਮ ਪਤਨੀ ਵੱਲ ਦੇਖਦਾ, ਤੇ ਧਰਮ ਪਤਨੀ ਵੀ ਇਹ ਆਪਣੇ ਆਪ ਨੂੰ ਤਾਅਨਾ ਜ਼ਰੂਰ ਅੰਦਰੋਂ ਅੰਦਰ ਹੀ ਦੇ ਰਹੀ ਸੀ ਕਿ ਅਸੀਂ ਕਿੰਨਾ ਗਲਤ ਬਜ਼ੁਰਗਾਂ ਬਾਰੇ ਸੋਚ ਲੈਂਦੇ ਹਾਂ, ਅਸੀਂ ਉਹਨਾਂ ਨੂੰ ਇੱਕ ਦਿਨ ਰੱਖਣ ਤੋਂ ਡਰਦੇ ਹਾਂ ਤੇ ਇਹ ਸਾਡੇ ਲਈ ਕੀ ਕੁਝ ਕਰਨ ਨੂੰ ਤਿਆਰ ਬੈਠੇ ਆ। ਦੋਸਤੋ, ਸੱਚਾਈ ਇਹੀ ਆ ਤੇ ਅੱਜ ਦੀ ਜਿਹੜੀ ਕਹਾਣੀ ਆ ਉਹਦੀ ਸਿੱਖਿਆ ਵੀ ਇਹੀ ਆ ਕਿ ਆਪਣੇ ਜਿਹੜੇ ਮਾਂ-ਬਾਪ ਨੇ ਆਪਣੇ ਆਖਰੀ ਸਾਹ ਤੱਕ ਸਾਨੂੰ ਪਾਲਣ ਨੂੰ ਤਿਆਰ ਬੈਠੇ ਨੇ ਤੇ ਪਾਲ ਵੀ ਲੈਂਦੇ ਨੇ, ਸਾਨੂੰ ਹਰ ਮੁਸੀਬਤ ਚੋਂ ਕੱਢ ਵੀ ਲੈਂਦੇ ਨੇ। ਸਾਨੂੰ ਪੈਸੇ ਦੀ ਲੋੜ ਆ ਜਾਂ ਹੋਰ ਕਿਸੇ ਵੀ ਥਾਂ ਤੇ ਅਸੀਂ ਫਸ ਗਏ, ਸਾਨੂੰ ਉਹ ਬਚਾਉਣ ਦੇ ਲਈ ਹਰ ਵੇਲੇ ਤਿਆਰ ਰਹਿੰਦੇ ਆ। ਤੇ ਅਸੀਂ ਕਈ ਵਾਰੀ ਜਿਹੜੇ ਬੱਚੇ ਹੁੰਦੇ ਨੇ ਉਹ ਆਪਣੇ ਮਾਂ-ਬਾਪ ਨੂੰ ਇੱਕ ਦਿਨ ਵੀ ਆਪਣੇ ਨਾਲ ਰੱਖਣ ਲਈ ਤਿਆਰ ਨਹੀਂ ਹੁੰਦੇ, ਖਾਸ ਤੌਰ ਤੇ ਜਿਹੜੇ ਇੱਕ ਦੂਜੇ ਤੋਂ ਦੂਰ ਰਹਿੰਦੇ ਆ। ਇਹ ਹਰੇਕ ਤੇ ਲਾਗੂ ਤਾਂ ਨਹੀਂ ਕਰ ਸਕਦੇ, ਪਰ ਬਹੁਤੇ ਘਰਾਂ ਦੀ ਕਹਾਣੀ ਇਹ ਕਹੀ ਜਾ ਸਕਦੀ ਆ। ਸੋ ਇਹੀ ਕਹਿਣਾ ਚਾਹੂੰਗਾ ਜੀ, ਜਰੂਰ ਆਪਣੇ ਮਾਪਿਓ ਦੀ ਕਦਰ ਕਰੋ ਤੇ ਕੋਈ ਵੀ ਤੁਹਾਡੇ ਜੇ ਦਿਨ ਮਾੜੇ ਵੀ ਆਏ ਨੇ, ਉਹ ਸਾਂਝਾ ਕਰੋ ਉਹਨਾਂ ਦੇ ਨਾਲ। ਉਹਨਾਂ ਨਾਲ ਸਾਂਝਾ ਕਰਕੇ ਤੁਸੀਂ ਜ਼ਰੂਰ ਕੋਈ ਨਾ ਕੋਈ ਮੁਸੀਬਤ ਦਾ ਹੱਲ ਕੱਢ ਲਓਗੇ। ਪੈਸੇ ਦੀ ਤੰਗੀ ਆ, ਕੋਈ ਹੋਰ ਦੁੱਖ ਆ ਗਿਆ, ਤਾਂ ਜ਼ਰੂਰ ਤੁਸੀਂ ਆਪਣੇ ਪਰਿਵਾਰ 'ਚ ਸਾਂਝਾ ਕਰਿਆ ਕਰੋ। ਬਹੁਤ ਬਹੁਤ ਧੰਨਵਾਦ ਜੀ। ਅਗਲੀ ਕਹਾਣੀ ਦੇ ਨਾਲ ਬਹੁਤ ਜਲਦੀ ਮਿਲੂੰਗਾ ਤੇ ਜਿੱਦਾਂ ਮੈਂ ਕਿਹਾ ਸੀ ਪਿਛਲੀ ਵੀਡੀਓ 'ਚ, ਜਿਹੜੇ ਲੋਕਾਂ ਨੇ ਕਮੈਂਟ ਕੀਤੇ ਉਹਨਾਂ ਦੇ ਨਾਮ ਮੈਂ ਲਵਾਂਗਾ। ਚੰਨੀ ਚਹਿਲ ਜੀ, ਇਹਨਾਂ ਨੇ ਕਮੈਂਟ ਕੀਤਾ ਜੀ, ਖਾਨ ਮਲਕੇ, ਜਸਵਿੰਦਰ ਕੌਰ, ਕਮਲਜੀਤ ਕੌਰ, ਦਵਿੰਦਰ ਕੌਰ, ਵਰਿੰਦਰ ਕੌਰ, ਗੁਰਦੀਪ ਸਿੱਧੂ ਤੇ ਰੇਖਾ ਰੋਮੀਲਾ। ਇਹ ਮੈਂ ਨਾਮ ਸਿਰਫ ਉਦਾਂ ਹੀ ਲੈ ਰਿਹਾ ਜਿਨ੍ਹਾਂ ਨੇ ਕਮੈਂਟ ਕੀਤੇ ਤੇ ਅਗਲੀ ਵੀਡੀਓ 'ਚ ਉਹਨਾਂ ਦੇ ਨਾਮ ਲਵਾਂਗਾ ਜੋ ਮੈਨੂੰ ਮੈਸੇਜ ਕਰਨਗੇ ਜਾਂ ਜਿਹੜੇ ਮੇਰੇ ਪੱਕੇ ਸਬਸਕ੍ਰਾਈਬਰ, ਮੇਰੇ ਫਾਲੋਅਰ। ਮੈਂ ਥੋੜਾ ਜਿਹਾ ਹੁਣ ਛਾਂਟੀ ਜ਼ਰੂਰ ਕਰੂੰਗਾ ਤੁਹਾਡੇ ਕਮੈਂਟ ਦੇਖ ਕੇ ਤੇ ਮੈਂ ਇੱਕ ਬੇਨਤੀ ਕਰੂੰਗਾ, ਮੈਸੇਜ ਜ਼ਰੂਰ ਕਰੋ ਆਪਣਾ ਸ਼ਹਿਰ ਲਿਖ ਕੇ, ਆਪਣਾ ਪਿੰਡ ਲਿਖ ਕੇ। ਬਹੁਤ ਬਹੁਤ ਧੰਨਵਾਦ ਜੀ।